ਨਵਜੰਮੀਆਂ ਬੱਚੀਆਂ ਨੂੰ ਸਮਾਜ ਵਿੱਚ ਸਮਾਨਤਾ ਦਾ ਅਧਿਕਾਰ ਦਿਵਾਉਣ ਅਤੇ ਸੂਬੇ ਦੇ ਲਿੰਗ ਅਨੁਪਾਤ ਵਿੱਚ ਹੋਰ ਸੁਧਾਰ ਲਿਆਉਣ ਲਈ ਧੀਆਂ ਦੀ ਲੋਹੜੀ ਮਨਾਉਣਾ ਸਮੇਂ ਦੀ ਅਹਿਮ ਲੋੜ ਹੈ। ਧੀਆਂ ਇਸ ਦੇਸ਼ ਦੀ ਧਰੋਹਰ ਹਨ। ਜੇਕਰ ਦੇਸ਼ ਦੇ ਕਿਸੇ ਵੀ ਤਰ੍ਹਾਂ ਦੀ ਤਰੱਕੀ ਕਰਨੀ ਹੈ ਤਾਂ ਉਹ ਧੀਆਂ ਬਗੈਰ ਨਹੀਂ ਹੋ ਸਕਦੀ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲਿਆਂ ਬਾਰੇ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਵੱਲੋਂ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲੇ ਵਿਭਾਗ ਵੱਲੋਂ ਏਐਸ ਕਾਲਜ ਲੜਕੀਆਂ ਖੰਨਾ ਵਿਖੇ ਕਰਵਾਏ ਗਏ ਧੀਆਂ ਦੀ ਲੋਹੜੀ ਦੇ ਸਮਾਗਮ ਵਿੱਚ ਬਤੌਰ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਣ ਮੌਕੇ ਕੀਤਾ ਗਿਆ। ਉਹਨਾਂ ਕਿਹਾ ਕਿ ਅੱਜ ਦਾ ਸਮਾਗਮ ਧੀਆਂ ਨੂੰ ਸਮਰਪਿਤ ਹੈ। ਕੋਈ ਅਜਿਹਾ ਖੇਤਰ ਨਹੀਂ ਜਿੱਥੇ ਧੀਆਂ ਦਾ ਯੋਗਦਾਨ ਨਾ ਹੋਵੇ। ਅੱਜ ਦੀਆਂ ਧੀਆਂ ਮਾਹਰ ਡਾਕਟਰ, ਪਾਇਲਟ, ਸਿਆਸਤਦਾਨ ਅਤੇ ਪ੍ਰੋਫੈਸਰ ਹਨ। ਸਮਾਜ ਵਿੱਚ ਧੀਆਂ ਦਾ ਸਤਿਕਾਰ ਸਭ ਤੋਂ ਪਹਿਲੇ ਨੰਬਰ ਤੇ ਹੈ। ਗੁਰੂ ਸਾਹਿਬ ਨੇ ਵੀ ਆਖਿਆ ਹੈ, "ਜੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।" ਜਿਸ ਦੀ ਕੁੱਖ ਤੋਂ ਇਸ ਸ੍ਰਿਸ਼ਟੀ ਦੀ ਉਤਪਤੀ ਹੋਈ ਹੈ, ਉਸ ਨੂੰ ਮੰਦਾ ਕਿਵੇਂ ਕਹਿ ਸਕਦੇ ਹਾਂ? ਅਸੀਂ ਦਿਲੋਂ ਚਾਹੁੰਦੇ ਹਾਂ ਕਿ ਧੀਆਂ ਨੂੰ ਹਰ ਖੇਤਰ ਵਿੱਚ ਅੱਗੇ ਰੱਖਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਬਹੁਤ ਖੇਤਰਾਂ ਵਿੱਚ ਧੀਆਂ ਅੱਜ ਮੁੰਡਿਆਂ ਤੋਂ ਵੀ ਅੱਗੇ ਲੰਘ ਗਈਆਂ ਹਨ।
ਪਹਿਲਾਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ, ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਪਹੁੰਚੇ ਹੋ। ਅੱਜ ਸਾਡੇ ਖੰਨੇ ਲਈ ਬੜਾ ਮਾਣ ਵਾਲਾ ਦਿਨ ਹੈ ਕਿ ਅੱਜ ਅਸੀਂ ਖੰਨੇ ਦੇ ਏਐਸ ਕਾਲਜ ਫਾਰ ਵਿਮਨ ਦੇ ਵਿੱਚ, ਜੋ ਪੰਜਾਬ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਹੈ ਪੰਜਾਬ ਸਰਕਾਰ ਦਾ, ਉਸ ਡਿਪਾਰਟਮੈਂਟ ਦੇ ਦੁਆਰਾ ਅੱਜ ਖੰਨੇ ਦੇ ਵਿੱਚ ਏਐਸ ਕਾਲਜ ਫਾਰ ਵਿਮਨ ਦੇ ਵਿੱਚ ਲੋਹੜੀ ਦਾ ਇਹ ਜਿਹੜਾ ਪਾਵਨ ਤਿਉਹਾਰ ਹੈ, ਉਹ ਮਨਾਇਆ ਜਾ ਰਿਹਾ, ਜਿਹੜੀ ਕਿ ਧੀਆਂ ਦੀ ਲੋਹੜੀ ਨੂੰ ਸਮਰਪਿਤ ਹੈ। ਔਰ ਇਹਦੇ ਵਿੱਚ ਏਐਸ ਮੈਨੇਜਮੈਂਟ ਦੀ ਸਮੂਹ ਜਿਹੜੀ ਮੈਨੇਜਮੈਂਟ ਟੀਮ ਹੈ, ਉਹਦਾ ਵੀ ਬਹੁਤ ਵੱਡਾ ਯੋਗਦਾਨ ਹੈ। ਸੋ ਅੱਜ ਇਹ ਸਾਡੇ ਲਈ, ਸਾਰਿਆਂ ਲਈ ਬੜੇ ਮਾਣ ਵਾਲਾ ਦਿਨ ਹੈ। ਇਹ ਤਿਉਹਾਰ ਹੈ ਜਿਹੜਾ, ਇਹ ਧੀਆਂ ਨੂੰ ਸਮਰਪਿਤ ਹੈ, ਗਰਲ ਚਾਈਲਡ ਨੂੰ ਸਮਰਪਿਤ ਹੈ। ਸੋ ਧੀਆਂ ਸਾਡੀਆਂ ਧਰੋਹਰ ਨੇ, ਧੀਆਂ ਇਸ ਦੇਸ਼ ਦੀ ਧਰੋਹਰ ਨੇ। ਜੇ ਸਮਾਜ ਦੇ ਕਿਸੇ ਵੀ ਸ਼ੋਬੇ ਨੇ ਤਰੱਕੀ ਕਰਨੀ ਹੈ ਤਾਂ ਧੀਆਂ ਤੋਂ ਬਿਨਾਂ ਉਹ ਤਰੱਕੀ ਨਹੀਂ ਹੋ ਸਕਦੀ। ਸੋ ਧੀਆਂ, ਮੈਂ ਵੀ ਇੱਕ ਧੀ ਦਾ ਪਿਤਾ ਹਾਂ। ਸੋ ਇਸ ਕਰਕੇ ਜਿਹੜੀ ਧੀ ਦਾ ਸਤਿਕਾਰ ਹੈ, ਧੀ ਦਾ ਜੋ ਮਾਣ ਹੈ, ਇਸ ਸਮਾਜ ਦੇ ਵਿੱਚ ਹੋਣਾ ਚਾਹੀਦਾ ਹੈ। ਉਸ ਚੀਜ਼ ਨੂੰ ਇਹ ਪ੍ਰਤੀਕ, ਇਹ ਤਿਉਹਾਰ, ਅਸੀਂ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ, ਉਸ ਪਰਮਾਤਮਾ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੀ ਧੀਆਂ ਨੂੰ, ਇਸ ਪੂਰੇ ਦੇਸ਼ ਦੀ ਧੀ ਨੂੰ, ਪੂਰੇ ਵਿਸ਼ਵ ਜਹਾਨ ਦੀ ਧੀ ਨੂੰ ਚੜ੍ਹਦੀ ਕਲਾ ਬਖਸ਼ੇ, ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਇਹ ਧੀਆਂ ਸਾਡੀਆਂ ਵੱਡੀਆਂ ਹੋ ਕੇ ਨਾ ਸਿਰਫ ਖੰਨੇ ਦਾ, ਪੂਰੇ ਪੰਜਾਬ ਦਾ, ਪੂਰੇ ਭਾਰਤ ਦਾ ਜਿਹੜਾ ਨਾਮ ਹੈ, ਉਹ ਵਿਸ਼ਵ ਪੱਧਰ ਦੇ ਉੱਤੇ ਉੱਚਾ ਚੱਕਣ। ਔਰ ਵੈਸੇ ਵੀ ਅੱਜ ਕੋਈ ਵੀ ਇੱਕ ਐਸਾ ਸ਼ੋਬਾ ਨਹੀਂ ਜਿੱਥੇ ਧੀ ਨਾ ਹੋਵੇ। ਅੱਜ ਇੱਕ ਤੋਂ ਇੱਕ ਵੱਡੀਆਂ ਡਾਕਟਰ ਧੀਆਂ, ਅੱਜ ਇੱਕ ਤੋਂ ਇੱਕ ਵੱਡੀਆਂ ਪਾਇਲਟ ਧੀਆਂ, ਅੱਜ ਇੱਕ ਤੋਂ ਇੱਕ ਵੱਡੀਆਂ ਸਾਇੰਟਿਸਟ ਧੀਆਂ, ਅੱਜ ਇੱਕ ਤੋਂ ਇੱਕ ਵੱਡੀਆਂ ਜਿਹੜੀਆਂ ਪ੍ਰੋਫੈਸਰ ਧੀਆਂ, ਔਰ ਕਿਹੜਾ ਸ਼ੋਬਾ ਐਸਾ, ਮੈਂ ਕਿਸੇ ਇੱਕ ਸ਼ੋਬੇ ਦਾ ਨਾਮ ਲਓ ਜਿੱਥੇ ਧੀ ਦਾ ਅੱਜ ਯੋਗਦਾਨ ਨਹੀਂ। ਬਲਕਿ ਧੀਆਂ ਤਾਂ ਅੱਜ ਦੀ ਤਰੀਕ ਦੇ ਵਿੱਚ ਮੈਨੂੰ ਇਹ ਲੱਗਦਾ ਮੁੰਡਿਆਂ ਤੋਂ ਵੀ ਹਰ ਸ਼ੋਬੇ ਦੇ ਵਿੱਚ ਅੱਗੇ ਲੰਘ ਗਈਆਂ। ਸੋ ਉਹਨਾਂ ਧੀਆਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ, ਉਹ ਧੀਆਂ ਦੇ ਮਾਪਿਆਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ, ਉਹਨਾਂ ਕੁੱਖਾਂ ਨੂੰ ਵੀ ਬਹੁਤ ਬਹੁਤ ਮੈਂ ਸਿਰ ਝੁਕਾ ਕੇ ਸਜਦਾ ਕਰਦਾ ਜਿਸ ਕੁੱਖ ਤੋਂ ਧੀ ਪੈਦਾ ਹੋਈ। ਸੋ ਧੀਆਂ ਜਿਹੜੀਆਂ, ਉਹ ਧੀਆਂ, ਮਹਾਰਾਜ ਦੀ ਬਾਣੀ 'ਚ ਵੀ ਲਿਖਿਆ, "ਸੋ ਕਿਉ ਮੰਦਾ ਆਖੀਏ ਜਿਤ ਜਨਮੇ ਰਾਜਾਨ।" ਰਾਜੇ ਮਹਾਰਾਜੇ, ਦੇਵੀ ਦੇਵਤੇ, ਔਲੀਏ, ਗੁਰੂ ਪੀਰ ਪੈਗੰਬਰ ਪੈਦਾ ਇੱਕੋ ਹੀ ਸ੍ਰਿਸ਼ਟੀ ਤੇ ਆਉਣ ਦਾ ਉਹ ਤਰੀਕਾ ਸੀ, ਉਹ ਧੀ ਦੀ ਕੁੱਖ ਤੋਂ ਸੀ। ਸੋ ਧੀ ਦੀ ਕੁੱਖੋਂ ਪੈਦਾ ਹੋਏ, ਕਿਵੇਂ ਧੀ ਨੂੰ ਅਸੀਂ ਜ਼ਿੰਦਗੀ 'ਚ ਗਲਤ? ਸੋ ਧੀ ਦਾ ਸਤਿਕਾਰ, ਧੀ ਦਾ ਮਾਣ ਹੈ ਜਿਹੜਾ, ਉਹ ਅੱਵਲ ਹੈ, ਸਭ ਤੋਂ ਉੱਤੇ ਹੈ। ਸੋ ਅੱਜ ਦਾ ਇਹ ਜਿਹੜਾ ਤਿਉਹਾਰ ਹੈ, ਇਹ ਜਿਹੜੀ ਬਦੀ ਉੱਤੇ ਨੇਕੀ ਦੀ ਜਿੱਤ ਦਾ ਇਹ ਤਿਉਹਾਰ ਹੈ, ਇਹ ਅੱਜ ਧੀਆਂ ਨੂੰ ਸਮਰਪਿਤ ਹੈ। ਆਪਾਂ ਗਰਲ ਚਾਈਲਡ ਨੂੰ, ਧੀ ਨੂੰ ਪ੍ਰਮੋਟ ਕਰੀਏ ਔਰ ਹਰ ਸ਼ੋਬੇ ਦੇ ਵਿੱਚ ਧੀ ਦੇ ਲਈ ਚੰਗੀ ਆਸ ਤੇ ਉਹ ਕਰੀਏ।
ਮੰਤਰੀ, ਇਸ ਪਵਿੱਤਰ ਅਗਨੀ, ਜਿਹੜੀ ਲੋਹੜੀ ਦੀ ਅਗਨੀ ਹੈ, ਇਹਦੇ ਵਿੱਚ ਕਿਹੜੀਆਂ ਬੁਰਾਈਆਂ ਨੂੰ ਤੁਸੀਂ ਖਤਮ ਕਰਨ ਦੀ ਅਪੀਲ ਕਰਦੇ ਹੋ ਲੋਕਾਂ ਨੂੰ?
ਦੇਖੋ, ਗੱਲ ਇੱਦਾਂ ਹੈ, ਸਮਾਜ ਦੀ ਕੋਈ ਵੀ ਤਰੁੱਟੀ ਹੋਵੇ, ਦੇਖੋ, ਪੰਜ ਤਰੁੱਟੀਆਂ ਦਾ ਤਾਂ ਸਰੀਰ ਹੈ ਬਣਿਆ ਹੋਇਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ, ਉਹ ਤਾਂ ਸਾੜਨਾ ਹੀ ਸਾੜਨਾ ਹੈ। ਸਮਾਜ ਦੀ ਕੋਈ ਵੀ ਤਰੁੱਟੀ ਹੋਵੇ, ਕਿਸੇ ਵੀ ਕਿਸਮ ਦੀ ਬੈਡ ਐਲੀਮੈਂਟ ਸਮਾਜ 'ਚ ਵਿਚਰਦੇ ਹੋਏ, ਇਹ ਅਗਨੀ ਦੇ ਵਿੱਚ ਉਹਨੂੰ ਦਹਨ ਕਰਨਾ ਚਾਹੀਦਾ ਔਰ ਚੰਗੇ ਸਮਾਜਿਕ ਪ੍ਰਾਣੀ ਬਣ ਕੇ, ਚੰਗੇ ਇਨਸਾਨ ਬਣ ਕੇ ਵਿਚਰਨਾ ਚਾਹੀਦਾ।
Thank you. ਕੀ ਕਹਿਣਾ ਚਾਹੁੰਦੇ ਹੋ, ਅੱਜ ਲੋਹੜੀ ਮਨਾਈ ਜਾ ਰਹੀ ਹੈ ਤੁਹਾਡੇ ਕਾਲਜ ਦੇ ਵਿੱਚ, ਕਿਆ?
ਤੁਹਾਡਾ ਮੀਡੀਆ ਵਾਲਿਆਂ ਦਾ ਮੈਂ ਆਪਣੇ ਦਿਲੋਂ ਸਤਿਕਾਰ ਕਰਦਾ ਤੇ ਸਾਰੀ ਮੈਨੇਜਮੈਂਟ ਔਰ ਕਾਲਜ ਪ੍ਰਿੰਸੀਪਲ, ਸਟਾਫ, ਸਟੂਡੈਂਟ ਵੱਲੋਂ ਤੁਹਾਡਾ ਸ਼ੁਕਰੀਆ ਕਰਦੇ ਹਾਂ। ਉਸ ਤੋਂ ਵੀ ਵੱਧ ਇਹ ਗੱਲ ਵੀ ਪੰਜਾਬ ਗੌਰਮੈਂਟ ਦੇ ਮੰਤਰੀ ਇਸ ਫੰਕਸ਼ਨ ਨੂੰ AS college for women ਦੇ ਵਿੱਚ ਮਨਾਇਆ, ਇਸ ਲਈ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਔਰ ਜਿਹੜੀ ਗੱਲ ਹੁਣੇ ਹੁਣੇ ਸਾਡੇ ਮੰਤਰੀ ਸਾਹਿਬ ਨੇ ਤੁਹਾਨੂੰ ਕਹੀ ਹੈ ਵੀ ਧੀਆਂ ਦਾ ਸਤਿਕਾਰ, ਸਮਾਂ ਬਦਲ ਗਿਆ ਹੈ। ਹਿੰਦੁਸਤਾਨ ਦੇ ਵਿੱਚ ਵੀ ਮੇਰੇ ਖਿਆਲ ਹੈ ਆਉਣ ਵਾਲੇ ਸਮੇਂ 'ਚ ਇੱਕੋ ਹੀ ਫੀਲਡ ਰਹਿ ਗਿਆ ਸੀ, ਪਾਰਲੀਮੈਂਟ, ਜਿਹਦੇ ਵਿੱਚ ਸਾਡੇ ਸਰਕਾਰ ਨੇ ਫੈਸਲਾ ਲਿੱਤਾ ਵੀ 33% ਆਰਕਸ਼ਣ ਦੇ ਨਾਲ ਲੇਡੀਜ਼ ਨੂੰ ਅਗਲਾ ਚੁਣਾਵ ਮਿਲੇਗਾ। ਇਸ ਕਰਕੇ ਰਿਪਰੈਜ਼ੈਂਟੇਸ਼ਨ ਹਰ ਫੀਲਡ ਦੇ ਵਿੱਚ, ਹਰ ਜਗ੍ਹਾ ਦੇ ਵਿੱਚ ਔਰ ਹਰ ਪੋਲੀਟੀਕਲ ਦੇ ਵਿੱਚ ਇਹਨਾਂ ਨੂੰ ਮਿਲ ਰਹੀ ਹੈ। ਅੱਗੇ ਇਕੱਲਾ ਤਿਉਹਾਰ ਬॉयਜ਼ ਚਾਈਲਡ ਦਾ ਹੁੰਦਾ ਸੀ। ਅੱਜ ਦੀ ਡੇਟ 'ਚ ਸਭ ਨੂੰ ਗਰਵ ਮਹਿਸੂਸ ਹੁੰਦਾ ਹੈ ਜਦੋਂ ਗਰਲ ਚਾਈਲਡ ਦੀ ਲੋਹੜੀ ਮਨਾਉਂਦੇ ਆ। ਇੰਨੇ ਸ਼ਬਦਾਂ ਨਾਲ ਇਹ ਤੁਹਾਡਾ ਬਹੁਤ ਬਹੁਤ ਸ਼ੁਕਰੀਆ।